ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਵੱਲੋਂ ਅਨੰਦਪੁਰ ਸਾਹਿਬ ਵਸਾਉਣ ਦਾ ਜ਼ਿਕਰ ਅੱਜ ਕਰਾਂਗੇ ਅਤੇ ਨਾਲ ਹੀ ਇਸ ਘਟਨਾ ਦਾ ਵੀ ਜ਼ਿਕਰ ਕਰਾਂਗੇ ਜਦੋਂ ਹਰਿਮੰਦਰ ਸਾਹਿਬ ਵਿਖੇ ਮਸੰਦਾਂ ਨੇ ਗੁਰੂ ਸਾਹਿਬ ਨੂੰ ਵੇਖ ਕੇ ਦਰਵਾਜ਼ੇ ਬੰਦ ਕਰ ਲਏ ਸਨ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I programme ਇਤਿਹਾਸ ਤੇ ਤਵਾਰੀਖ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰਗੱਦੀ ਉੱਤੇ ਬਿਰਾਜ ਗਏ, ਸੰਗਤ ਵੱਲੋਂ ਉਹਨਾਂ ਨੂੰ ਕਾਰ ਭੇਟ ਤੇ ਚੜ੍ਹਾਵੇ ਚੜ੍ਹਨ ਲੱਗੇ, ਮੱਥੇ ਟੇਕਣ ਲੱਗੇ, ਤਾਂ ਧੀਰਮਲ ਦਾ ਮਨ ਈਰਖਾ ਅਤੇ ਕ੍ਰੋਧ ਦੇ ਨਾਲ ਸੜ ਉੱਠਿਆ। ਇੱਕ ਦਿਨ ਧੀਰਮਲ ਨੇ ਆਪਣੇ ਪੱਖ ਦੇ ਕੁਝ ਮਸੰਦਾਂ ਨੂੰ ਇਕੱਠਾ ਕੀਤਾ ਅਤੇ ਕਿਹਾ, ਗੁਰੂ ਜੀ ਨੂੰ ਜਾਨੋਂ ਮਾਰ ਦਿੱਤਾ ਜਾਵੇ ਤਾਂ ਠੀਕ ਹੈ। ਇਹ ਸੁਣ ਕੇ ਉਸ ਦੇ ਇੱਕ ਮਸੰਦ ਸ਼ੀਹੇ ਨੇ ਇਹ ਕਾਰਾ ਕਰ ਵਿਖਾਉਣ ਦਾ ਇਕਰਾਰ ਕੀਤਾ ਅਤੇ ਉਹ ਵੀਹ ਕੁ ਬੰਦੇ ਨਾਲ ਲੈ ਕੇ ਗੁਰੂ ਜੀ ਉੱਪਰ ਜਾ ਪਿਆ। ਉਸ ਨੇ ਗੁਰੂ ਜੀ ਨੂੰ ਬੰਦੂਕ ਨਾਲ ਗੋਲੀ ਮਾਰੀ। ਗੁਰੂ ਜੀ ਜ਼ਖਮੀ ਹੋ ਗਏ ਪਰ ਸ਼ਾਂਤ ਚਿੱਤ ਬੈਠੇ ਰਹੇ। ਧੀਰਮਲ ਤੇ ਉਸ ਦੇ ਮਸੰਦਾਂ ਨੇ ਗੁਰੂ ਜੀ ਦਾ ਸਮਿਆਨ ਅਸਬਾਬ ਜਾ ਲੁੱਟਿਆ। ਫਿਰ ਵੀ ਗੁਰੂ ਜੀ ਮਗਨ ਹੋਏ ਬੈਠੇ ਰਹੇ। ਉਹਨਾਂ ਦਾ ਮਾਇਆ ਨਾਲ ਮੋਹ ਤਾਂ ਹੈ ਹੀ ਨਹੀਂ ਸੀ। ਭਾਈ ਮੱਖਣ ਸ਼ਾਹ ਆਦਿ ਸਿੱਖਾਂ ਨੂੰ ਜਦੋਂ ਧੀਰਮਲ ਦੀ ਇਸ ਨੀਚ ਕਰਤੂਤ ਦਾ ਪਤਾ ਲੱਗਾ ਤਾਂ ਉਹਨਾਂ ਨੇ ਧੀਰਮਲ ਤੇ ਉਸਦੇ ਸਾਥੀਆਂ ਨੂੰ ਜਾ ਘੇਰਿਆ। ਉਹਨਾਂ ਨੇ ਧੀਰਮਲ ਦੇ ਸਾਥੀਆਂ ਨੂੰ ਖੂਬ ਸੋਧਿਆ ਅਤੇ ਸ਼ੀਹੇ ਮਸੰਦ ਦੀਆਂ ਮੁਸ਼ਕਾਂ ਤਾੜ ਕੇ ਅੱਗੇ ਲਾ ਲਿਆ। ਉਹਨਾਂ ਨੇ ਨਾ ਕੇਵਲ ਗੁਰੂ ਜੀ ਦਾ ਲੁੱਟਿਆ ਹੋਇਆ ਸਮਿਆਨ ਅਸਬਾਬ ਹੀ ਨਹੀਂ, ਸਗੋਂ ਧੀਰਮਲ ਦਾ ਮਾਲ ਪੱਤਾ ਵੀ ਖੋਹ ਲਿਆ ਅਤੇ ਨਾਲ ਹੀ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲੈ ਲਈ। ਜਦ ਸ਼ੀਹੇ ਮਸੰਦ ਨੂੰ ਗੁਰੂ ਜੀ ਦੇ ਅੱਗੇ ਪੇਸ਼ ਕੀਤਾ ਗਿਆ ਤਾਂ ਉਸ ਨੇ ਭੁੱਲ ਮੰਨੀ ਅਤੇ ਬੜੀ ਅਧੀਨਗੀ ਨਾਲ ਮਾਫੀ ਮੰਗੀ। ਗੁਰੂ ਸਾਹਿਬ ਤਾਂ ਪੂਰਨ ਬ੍ਰਹਮ ਗਿਆਨੀ ਸਨ। ਬੁਰੇ ਦਾ ਵੀ ਭਲਾ ਕਰਨਾ ਅਤੇ ਕਿਸੇ ਤੋਂ ਵੀ ਨਿੱਜੀ ਦੁੱਖ ਖੇਚਲ ਦਾ ਬਦਲਾ ਨਾ ਲੈਣਾ ਆਪ ਦਾ ਨਿੱਤ ਦਾ ਵਤੀਰਾ ਅਤੇ ਉਪਦੇਸ਼ ਸੀ।
ਆਪ ਨੇ ਸ਼ੀਹੇ ਨੂੰ ਮਾਫ ਕਰ ਦਿੱਤਾ ਅਤੇ ਭਲੇ ਪੁਰਸ਼ਾਂ ਵਾਲਾ ਜੀਵਨ ਧਾਰਨ ਦਾ ਉਪਦੇਸ਼ ਦੇ ਕੇ ਵਿਦਾ ਕੀਤਾ। ਜਦ ਗੁਰੂ ਸਾਹਿਬ ਨੂੰ ਪਤਾ ਲੱਗਿਆ ਕਿ ਭਾਈ ਮੱਖਣ ਸ਼ਾਹ ਆਦਿ ਸਿੱਖਾਂ ਨੇ ਧੀਰਮਲ ਦਾ ਮਾਲ ਅਸਬਾਬ ਖੋਹ ਲਿਆ ਹੈ, ਤਾਂ ਉਹਨਾਂ ਨੇ ਹੁਕਮ ਕੀਤਾ ਕਿ ਧੀਰਮਲ ਦੀਆਂ ਸਭੇ ਸ਼ੈਆਂ ਵਾਪਸ ਕਰ ਦਿਓ। ਤਾਂ ਸਿੱਖਾਂ ਨੇ ਹੋਰ ਸਭੇ ਸ਼ੈਆਂ ਜਿਉਂ ਦੀਆਂ ਤਿਉਂ ਮੋੜ ਦਿੱਤੀਆਂ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਜੋ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤਿਆਰ ਕਰਵਾਈ ਸੀ, ਉਹਨਾਂ ਨੇ ਨਾ ਮੋੜੀ। ਉਹਨਾਂ ਦਾ ਨਿਸ਼ਚਾ ਸੀ ਕਿ ਇਹ ਬੀੜ ਕਿਸੇ ਦੀ ਨਿੱਜੀ ਮਲਕੀਅਤ ਨਹੀਂ, ਇਹ ਸਭ ਸਿੱਖਾਂ ਦੀ ਸਾਂਝੀ ਹੈ ਅਤੇ ਜਿੱਥੇ ਗੁਰੂ ਜੀ ਹੋਣ ਉੱਥੇ ਹੋਣੀ ਚਾਹੀਦੀ ਹੈ। ਗੁਰਗੱਦੀ ਉੱਤੇ ਬਿਰਾਜ ਕੇ ਕੁਝ ਮਹੀਨੇ ਪਾਤਸ਼ਾਹ ਬਾਬੇ ਬਕਾਲੇ ਵਿੱਚ ਸਿੱਖਾਂ ਨੂੰ ਦਰਸ਼ਨ ਉਪਦੇਸ਼ ਦਿੰਦੇ ਰਹੇ। ਉਸ ਸਾਲ ਦੀ ਸਿਆਲ ਵਿੱਚ ਆਪ ਨੇੜੇ ਤੇੜੇ ਦੇ ਗੁਰਦੁਆਰਿਆਂ ਦੀ ਯਾਤਰਾ ਲਈ ਤਿਆਰ ਹੋ ਗਏ। ਸ਼੍ਰੀ ਤਰਨ ਤਾਰਨ, ਖਡੂਰ ਸਾਹਿਬ ਅਤੇ ਗੋਇੰਦਵਾਲ ਦੇ ਦਰਸ਼ਨ ਕਰਕੇ ਮਾਘ ਦੇ ਮਹੀਨੇ ਗੁਰੂ ਸਾਹਿਬ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਨੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕੀਤਾ ਅਤੇ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਲਈ ਗਏ। ਅੱਗੋਂ ਮਸੰਦਾਂ ਪੁਜਾਰੀਆਂ ਨੇ ਹਰਿਮੰਦਰ ਸਾਹਿਬ ਦੇ ਦਰਵਾਜ਼ੇ ਬੰਦ ਕਰ ਲਏ। ਉਹਨਾਂ ਨੂੰ ਡਰ ਸੀ ਕਿ ਕਿਤੇ ਗੁਰੂ ਜੀ ਚੜ੍ਹਤ ਚੜ੍ਹਾਵੇ ਦਾ ਲੇਖਾ ਜੋਖਾ ਨਾ ਮੰਗਣ ਜਾਂ ਇੱਥੇ ਹੀ ਨਾ ਆ ਟਿਕਣ। ਗੁਰੂ ਸਾਹਿਬ ਬਾਹਰੋਂ ਹੀ ਮੱਥਾ ਟੇਕ ਕੇ ਮੁੜ ਪਏ ਅਤੇ ਪਰਿਕਰਮਾ ਤੋਂ ਬਾਹਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਾਸ ਇੱਕ ਬੇਰੀ ਹੇਠ ਆ ਬੈਠੇ। ਇਸ ਥਾਂ ਹੁਣ ਗੁਰਦੁਆਰਾ ਥੜਾ ਸਾਹਿਬ ਬੜਾ ਸੁੰਦਰ ਬਣਿਆ ਹੋਇਆ ਹੈ। ਇੱਥੋਂ ਉੱਠ ਕੇ ਗੁਰੂ ਸਾਹਿਬ ਬਕਾਲੇ ਵੱਲ ਤੁਰ ਪਏ, ਜਿੱਥੇ ਅੱਜ ਕੱਲ੍ਹ ਅੰਮ੍ਰਿਤਸਰ ਦੀ ਮਾਲ ਮੰਡੀ ਲੱਗਦੀ ਹੈ। ਉਸ ਥਾਂ ਦੇ ਪਾਸ ਗੁਰੂ ਸਾਹਿਬ ਦਮ ਲੈਣ ਲਈ ਬੈਠੇ। ਤਾਂ ਇਸ ਥਾਂ ਤੇ ਗੁਰਦੁਆਰਾ ਦਮਦਮਾ ਸਾਹਿਬ ਸਥਿਤ ਹੈ। ਇੱਥੋਂ ਆਪ ਜੀ ਨੂੰ ਪਿੰਡ ਵੱਲੇ ਦੇ ਕੁਝ ਸਿੱਖ ਆਪਣੇ ਪਿੰਡ ਲੈ ਗਏ। ਉੱਥੇ ਆਪ ਨੂੰ ਇੱਕ ਮਾਈ ਨੇ ਆਪਣੇ ਕੋਠੇ ਵਿੱਚ ਉਤਾਰਾ ਦਿੱਤਾ ਅਤੇ ਬੜੇ ਪ੍ਰੇਮ ਨਾਲ ਆਪ ਜੀ ਦੀ ਸੇਵਾ ਕੀਤੀ। ਉਸ ਥਾਂ ਤੇ ਅੱਜ ਕੱਲ੍ਹ ਗੁਰਦੁਆਰਾ ਕੋਠਾ ਸਾਹਿਬ ਹੈ। ਹਰ ਸਾਲ ਉੱਥੇ ਕੋਠੇ ਦਾ ਮੇਲਾ ਲੱਗਦਾ ਏ। ਤਾਂ ਕੁਝ ਚਿਰ ਵੱਲੇ ਠਹਿਰ ਕੇ ਗੁਰਸਿੱਖੀ ਦਾ ਉਪਦੇਸ਼ ਕਰਨ ਮਗਰੋਂ ਗੁਰੂ ਜੀ ਬਾਬੇ ਬਕਾਲੇ ਜਾ ਪੁੱਜੇ। ਬਕਾਲੇ ਦੇ ਸੋਢੀ ਬਹੁਤ ਸਾੜਾ ਅਤੇ ਵਿਰੋਧ ਕਰਨ ਲੱਗ ਪਏ। ਗੁਰੂ ਜੀ ਅਮਨ ਅਤੇ ਸ਼ਾਂਤੀ ਵਿੱਚ ਰਹਿ ਕੇ ਧਰਮ ਪ੍ਰਚਾਰ ਅਤੇ ਜਗਤ ਦਾ ਉੱਧਾਰ ਕਰਨਾ ਚਾਹੁੰਦੇ ਸਨ।
ਇਸ ਕਰਕੇ ਉਹਨਾਂ ਬਕਾਲੇ ਤੋਂ ਚਲੇ ਜਾਣਾ ਹੀ ਠੀਕ ਸਮਝਿਆ। ਕਰਤਾਰਪੁਰ ਸਾਹਿਬ ਜਲੰਧਰ ਵਿੱਚ ਧੀਰਮੱਲ ਤੇ ਧੀਰਮੱਲੀਏ ਸੋਢੀ ਸਨ। ਉਹ ਤਾਂ ਚਿਰਾਂ ਤੋਂ ਗੁਰੂ ਘਰ ਦੇ ਵਿਰੋਧੀ ਸਨ। ਇਸ ਲਈ ਗੁਰੂ ਜੀ ਨੇ ਕੀਰਤਪੁਰ ਜਾ ਟਿਕਣ ਦਾ ਫੈਸਲਾ ਕੀਤਾ। ਬਕਾਲੇ ਤੋਂ ਤੁਰ ਆਪ ਬਿਆਸ ਵੱਲ ਨੂੰ ਹੋਏ। ਦਰਿਆ ਲੰਘਣ ਲੱਗੇ ਤਾਂ ਗੁਰੂ ਜੀ ਨੂੰ ਪਤਾ ਲੱਗ ਗਿਆ ਕਿ ਸਿੱਖਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਧੀਰਮੱਲ ਨੂੰ ਨਹੀਂ ਮੋੜੀ। ਆਪ ਨੇ ਸਿੱਖਾਂ ਨੂੰ ਸਮਝਾਇਆ ਕਿ ਇਹ ਗੱਲ ਠੀਕ ਨਹੀਂ। ਗੁਰੂ ਜੀ ਨੇ ਬੀੜ ਪੰਘੂੜੇ ਸਮੇਤ ਬਿਆਸ ਦਰਿਆ ਦੇ ਵਹਿਣ ਵਿੱਚ ਇੱਕ ਵੱਲਾ ਰਿੱਤੇ ਥਾਂ ਟਿਕਾ ਦਿੱਤੀ ਅਤੇ ਧੀਰਮੱਲ ਨੂੰ ਸੁਨੇਹਾ ਭੇਜ ਦਿੱਤਾ ਕਿ ਬੀੜ ਦਰਿਆ ਵਿੱਚੋਂ ਲੈ ਜਾਵੋ। ਉਸ ਨੇ ਐਸਾ ਹੀ ਕੀਤਾ। ਬੀੜ ਦਾ ਹਾਸ਼ੀਆ ਥੋੜ੍ਹਾ ਜਿਹਾ ਸਿਲਾਬ ਗਿਆ, ਹੋਰ ਕੋਈ ਨੁਕਸਾਨ ਨਾ ਹੋਇਆ। ਉਹ ਬੀੜ ਹੁਣ ਤੱਕ ਧੀਰਮੱਲ ਦੀ ਔਲਾਦ ਪਾਸ ਕਰਤਾਰਪੁਰ ਵਿੱਚ ਹੈ। ਬਿਆਸ ਦਰਿਆ ਤੋਂ ਹਜ਼ਾਰਾ, ਦੁਰਗਾਪੁਰ, ਨਵਾਂ ਸ਼ਹਿਰ ਆਦਿ ਨਗਰਾਂ ਵਿੱਚ ਸੱਚ ਧਰਮ ਦਾ ਉਪਦੇਸ਼ ਪ੍ਰਚਾਰ ਦੇ ਜੀਵਾਂ ਦਾ ਉਧਾਰ ਕਰਦੇ ਕਰਦੇ ਗੁਰੂ ਸਾਹਿਬ ਕਰਤਾਰਪੁਰ ਪੁੱਜੇ। ਉੱਥੇ ਦੇ ਸੋਢੀ ਅਤੇ ਧੀਰਮੱਲ ਦੇ ਬੰਦੇ ਵੀ ਔਖੇ ਹੋਣ ਅਤੇ ਔਖ ਦੇਣ ਲੱਗ ਪਏ। ਤਿਆਗ ਦੀ ਮੂਰਤ ਸ੍ਰੀ ਗੁਰੂ ਤੇਗ ਬਹਾਦਰ ਜੀ ਕਿਸੇ ਨੂੰ ਔਖ ਦੇਣ ਤੇ ਔਖਿਆ ਕਰਨਾ ਨਹੀਂ ਸਨ ਚਾਹੁੰਦੇ। ਆਪ ਨੇ ਬਹੁਤ ਵੱਡਾ ਕੰਮ ਕਰਨਾ ਸੀ, ਇਸ ਲਈ ਆਪ ਨੇ ਅਜਿਹੇ ਸਭ ਬਖੇੜਿਆਂ ਤੋਂ ਦੂਰ ਹੋ ਜਾਣ ਦਾ ਫੈਸਲਾ ਕੀਤਾ। ਆਪ ਨੇ ਕਾਲੂਰ ਦੇ ਰਾਜੇ ਪਾਸੋਂ ਕੀਰਤਪੁਰੋਂ ਪੰਜ ਕੁ ਮੀਲ ਉੱਤਰ ਪੱਛਮ ਉਤਲੇ ਮਾਖੋਵਾਲ ਪਿੰਡ ਦੀ ਭੌਂ ਖਰੀਦ ਸਤਲੁਜ ਦਰਿਆ ਦੇ ਕੰਢੇ ਪਾਸ ਨੈਣਾ ਦੇਵੀ ਦੇ ਪਹਾੜਾਂ ਦੇ ਉੱਪਰਲੇ ਪਾਸੇ ਅਨੰਦਪੁਰ ਸਾਹਿਬ ਵਸਾਇਆ। ਗੁਰੂ ਜੀ ਦੇ ਤੇਜ ਪ੍ਰਤਾਪ ਸਦਕਾ ਥੋੜ੍ਹੇ ਚਿਰ ਵਿੱਚ ਨਗਰ ਦੀ ਰੌਣਕ ਬਹੁਤ ਵੱਧ ਗਈ। ਕੀਰਤਪੁਰ ਦੇ ਸੋਢੀਆਂ ਨੇ ਅਜੇ ਵੈਰ ਵਿਰੋਧ ਨਾ ਛੱਡਿਆ। ਉਹਨਾਂ ਨੇ ਨਗਰ ਉਜਾੜਨ ਦੇ ਯਤਨ ਕੀਤੇ, ਪਰ ਉਹਨਾਂ ਦੀ ਕੋਈ ਪੇਸ਼ ਨਾ ਗਈ। ਉਧਰੋਂ ਧੀਰਮੱਲ ਅਤੇ ਰਾਮ ਰਾਏ ਨੇ ਮਿਲ ਕੇ ਦਿੱਲੀ ਜਾ ਕੇ ਹਕੂਮਤ ਰਾਹੀਂ ਗੁਰਗੱਦੀ ਦੀ ਪ੍ਰਾਪਤੀ ਲਈ ਗੋਂਦਾਂ ਗੁੰਦੀਆਂ ਅਤੇ ਸਾਰਾ ਢਿੱਲ ਲਾਇਆ। ਜਦ ਦਿੱਲੀ ਦੀ ਸੰਗਤ ਨੇ ਗੁਰੂ ਜੀ ਨੂੰ ਇਹਨਾਂ ਗੱਲਾਂ ਦੀ ਖਬਰ ਕੀਤੀ ਤਾਂ ਆਪ ਨੇ ਕਿਹਾ ਕਿ ਕਰਤਾਰ ਉੱਤੇ ਭਰੋਸਾ ਰੱਖੋ, ਉਹ ਜੋ ਕਰਦਾ ਹੈ ਠੀਕ ਕਰਦਾ ਹੈ ਅਤੇ ਹੁੰਦਾ ਉਹ ਹੈ ਜੋ ਉਹ ਕਰਦਾ ਹੈ। ਤੁਸੀਂ ਚਿੰਤਾ ਨਾ ਕਰੋ, ਉਹ ਭਲੀ ਕਰੇਗਾ।